ਚੱਲਦੇ ਵਿਆਹ ਦੇ ਵਿੱਚ ਸ਼ਰੀਕਾਂ ਨੇ ਵਾੜ ਦਿੱਤੀਆਂ ਭੇਡਾਂ ਤੇ ਵਿਆਹ ਨੂੰ ਖਰਾਬ ਕਰਨ ਦੀ ਕੀਤੀ ਗਈ ਕੋਸ਼ਿਸ਼। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਜਿੱਥੇ ਕਿ ਦੋਸਤੋ ਵਿਆਹ ਦੇ ਵਿੱਚ ਬੇਹੱਦ ਸੋਹਣੀ ਸਜਾਵਟ ਤੇ ਗਲੀ ਦੇ ਵਿੱਚ ਮੈਟ ਵਿਛਾਏ ਹੋਏ ਸੀ, ਪਰ ਜਿੱਥੇ ਕਿ ਇਹਨਾਂ ਭੇਡਾਂ ਤੇ ਬੱਕਰੀਆਂ ਨੇ ਕਰ ਦਿੱਤੀਆਂ ਮੀਂਗਣਾਂ ਤੇ ਅਗਲੇ ਦੇ ਵਿਆਹ ਦਾ ਬੇਹੱਦ ਜਲੂਸ ਕੱਢ ਕੇ ਰੱਖ ਦਿੱਤਾ ਬਰਾਤ ਦੇ ਆਉਣ ਤੋਂ ਪਹਿਲਾਂ ਹੀ। ਜਿੱਥੇ ਕਿ ਦੋਸਤੋ ਪਿੰਡ ਦੇ ਵਿੱਚ ਕਿਤੇ ਨਾ ਕਿਤੇ ਹਰ ਇੱਕ ਘਰ ਦੀ ਨਾਲ ਲੱਗਦੇ ਘਰਾਂ ਦੇ ਨਾਲ ਖੁੰਦਕ ਹੁੰਦੀ ਹੈ, ਪਰ ਜਦੋਂ ਵਿਆਹ ਵਾਲੇ ਦਿਨ ਲੋਕ ਇਹੋ ਜਿਹੀਆਂ ਘਟੀਆ ਹਰਕਤਾਂ ਕਰਦੇ ਹਨ ਤਾਂ ਫਿਰ ਸਭ ਨੂੰ ਹੈਰਾਨ ਕਰਕੇ ਰੱਖ ਦਿੰਦੇ ਹਨ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਵਾਕਿਆ ਦੇਖ ਸਕਦੇ ਹੋ, ਜੋ ਕਿ ਦੋਸਤੋ ਸ਼ਰੀਕਾਂ ਨੇ ਵਿਆਹ ਦੇ ਵਿੱਚ ਭੇਡਾਂ ਵਾੜ ਦਿੱਤੀਆਂ, ਜਿੱਥੇ ਕਿ ਇਹਨਾਂ ਦਾ ਕਹਿਣਾ ਸੀ ਕਿ ਅਸੀਂ ਗਲੀ ਵਿੱਚ ਦੀ ਆਪਣੀਆਂ ਭੇਡਾਂ ਨੂੰ ਚਾਰਨ ਦੇ ਲਈ ਲੈ ਕੇ ਜਾਣਾ ਹੈ, ਪਰ ਇੱਕ ਰਸਤਾ ਹੋਰ ਵੀ ਸੀ, ਪਰ ਇਹਨਾਂ ਨੇ ਜਾਣ ਬੁੱਝ ਕੇ ਇਸ ਰਸਤੇ ਵਿੱਚ ਦੀ ਲੰਘਾਈਆਂ ਤੇ ਅਗਲੇ ਦਾ ਵਿਆਹ ਕਰ ਦਿੱਤਾ ਖਰਾਬ। ਜਿੱਥੇ ਕਿ ਦੋਸਤੋ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ। ਬੇਸ਼ੱਕ ਦੋਸਤੋ ਪਿੰਡ ਦੇ ਵਿੱਚ ਕਿੰਨੀ ਵੀ ਲਾਗ ਡਾਟ ਹੋਵੇ, ਪਰ ਜੋ ਵਿਆਹ ਦੇ ਵਿੱਚ ਚੱਲਦੇ ਸ਼ਗਨ ਦੇ ਸਮੇਂ ਇਹਨਾਂ ਨੇ ਕੀਤਾ ਤਾਂ ਬੇਹੱਦ ਗਲਤ ਕੀਤਾ। ਜਿੱਥੇ ਕਿ ਦੋਸਤੋ ਦੂਜੇ ਪਾਸੇ ਘਰ ਦੇ ਵਿੱਚ ਆਈ ਹੋਈ ਬਰਾਤ ਵੀ ਸੋਚਦੀ ਹੋਵੇਗੀ ਕਿ ਇਹਨਾਂ ਦੀ ਗਲੀ ਦੇ ਵਿੱਚ ਦੀ ਭੇਡਾਂ ਹੀ ਕਿਉਂ ਲੰਘਾਈਆਂ ਗਈਆਂ। ਜਿੱਥੇ ਕਿ ਦੋਸਤੋ ਵਿਆਹ ਵਾਲੇ ਦਿਨ ਹਰ ਇੱਕ ਪੰਜਾਬੀ ਨੂੰ ਚਾਅ ਹੁੰਦਾ ਹੈ, ਪਰ ਜਦੋਂ ਲੋਕ ਇਹੋ ਜਿਹੀਆਂ ਘਟੀਆ ਹਰਕਤਾਂ